ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਹਿੰਦ। ਕੀ ਹਾਲ ਚਾਲ ਆ ਸਭ ਦਾ? ਉਮੀਦ ਆ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਟੌਪਿਕਸ ਦੇ ਵਿੱਚੋਂ ਅੱਜ ਆਪਾਂ ਟੌਪਿਕ ਚੱਕਿਆ ਹੈਗਾ ਪ੍ਰੋਬੇਸ਼ਨ ਦਾ। ਪ੍ਰੋਬੇਸ਼ਨ ਬਾਰੇ ਕਾਫੀ ਸਾਰੀਆਂ ਕੁਐਰੀਜ਼ ਆ ਰਹੀਆਂ ਨੇ ਮੇਰੇ ਦੋਸਤਾਂ ਦੀਆਂ, ਠੀਕ ਆ। ਤੇ ਉਹਨਾਂ ਦੇ ਦਿਮਾਗ ਦੇ ਵਿੱਚ ਕਾਫੀ ਜਿਹੜੀ ਹੈ ਮਤਲਬ ਕਿ ਦੁਵਿਧਾ ਬਣੀ ਹੋਈ ਆ ਵੀ ਅਸੀਂ ਪ੍ਰੋਬੇਸ਼ਨ ਬਾਰੇ ਪੁੱਛੀਏ, ਪ੍ਰੋਬੇਸ਼ਨ ਕੀ ਚੀਜ਼ ਆ, ਠੀਕ ਆ। ਪ੍ਰੋਬੇਸ਼ਨ ਦੇ ਵਿੱਚ ਸੈਲਰੀ, ਠੀਕ ਆ, ਚਲੋ ਮੈਂ ਪਹਿਲਾਂ ਕਲੀਅਰ ਕਰ ਦਿੱਤੀ ਹੈਗੀ ਆ, ਠੀਕ ਆ। ਬਾਕੀ ਹੋਰ ਕਾਫੀ ਕੁਐਰੀਜ਼ ਹੈਗੀਆਂ, ਜਿੱਦਾਂ ਕਿ ਅਸੀਂ ਪ੍ਰੋਬੇਸ਼ਨ ਕਿੰਨੇ ਟਾਈਮ ਵਾਸਤੇ ਕੱਟਣਾ, ਠੀਕ ਆ। ਜਿੱਦਾਂ ਕਿ ਅਸੀਂ ਪ੍ਰੋਬੇਸ਼ਨ ਦੇ ਵਿੱਚ ਜੇ ਕਿਤੇ ਹੋਰ ਸਿਲੈਕਟ ਹੋ ਜਾਂਦੇ ਆ, ਠੀਕ ਆ, ਕੀ ਸਾਡਾ ਪ੍ਰੋਬੇਸ਼ਨ ਉਹ ਟਾਈਮ ਪੀਰੀਅਡ ਗਿਣਿਆ ਜਾਊਗਾ, ਠੀਕ ਆ। ਜੇ ਅਸੀਂ ਰਿਜ਼ਾਈਨ ਕਰ ਦਿੰਦੇ ਆ, ਠੀਕ ਆ, ਜਾਂ ਜਿਵੇਂ ਕਹਿ ਸਕਦੇ ਹਾਂ ਅਸੀਂ ਮਤਲਬ ਕੋਈ ਜਿਵੇਂ ਕਹਿ ਸਕਦੇ ਹਾਂ ਵੀ ਹੋਰ ਮਹਿਕਮਾ ਜੁਆਇਨ ਕਰ ਲਿਆ, ਠੀਕ ਆ, ਪੁਲਿਸ ਨੂੰ ਛੱਡ ਕੇ, ਠੀਕ ਆ, ਜਾਂ ਪੁਲਿਸ ਦੇ ਵਿੱਚ ਹੀ ਸਬ ਇੰਸਪੈਕਟਰ ਜੁਆਇਨ ਕਰ ਲਿਆ। ਮਤਲਬ ਕਾਫੀ ਸਾਰੇ ਇੱਦਾਂ ਦੇ ਨਾ ਜਿਵੇਂ ਕਹਿ ਸਕਦੇ ਹਾਂ ਵੀ ਉਹ ਦੁਵਿਧਾ ਵਾਲੇ ਕੁਐਸਚਨ ਜਿਵੇਂ ਹੈਗੇ ਮਾਈਂਡ ਦੇ ਵਿੱਚ ਵੀ, ਕਿਉਂਕਿ ਤੁਹਾਨੂੰ ਹਜੇ ਤੁਸੀਂ ਨਵੇਂ ਹੋ, ਠੀਕ ਆ, ਤੁਹਾਨੂੰ ਨਹੀਂ ਪਤਾ ਇਸ ਚੀਜ਼ ਦਾ। ਤੇ ਕਾਫੀ ਮਤਲਬ ਕਿ ਉਹ ਜਿਵੇਂ ਕਹਿ ਸਕਦੇ ਨਾ ਵੀ ਦਿਮਾਗ ਲੜਾਈ ਕਰਦਾ, ਠੀਕ ਆ, ਵੀ ਯਾਰ ਕੀ ਹੋਊਗਾ, ਮਤਲਬ ਕਿ ਚਲੋ ਵੀ ਅਸੀਂ ਜੇ ਆਹ ਚੀਜ਼ ਕਰੀਏ, ਆਹ ਚੀਜ਼ ਕਰੀਏ ਤਾਂ ਆਹ ਚੀਜ਼ ਕਰੀਏ, ਵੀ ਮਤਲਬ ਇਹਦਾ ਰਿਜ਼ਲਟ ਕੀ ਹੋਊਗਾ, ਠੀਕ ਆ। ਵੀ ਅਸੀਂ ਪਹਿਲੇ 3 ਸਾਲਾਂ ਦੇ ਵਿੱਚ ਵਿੱਚ ਜਿਹੜਾ ਸਾਡਾ ਪ੍ਰੋਬੇਸ਼ਨ ਹੈਗਾ ਤੇ ਉਹਦੇ ਵਿੱਚ ਜੇ ਅਸੀਂ ਮੰਨ ਕੇ ਚੱਲੋ ਵੀ ਇਹਨਾਂ ਚੀਜ਼ਾਂ ਨੂੰ ਫੇਸ ਕਰਦੇ ਹਾਂ ਤੇ ਮਤਲਬ ਕਿ ਉਹ ਕਿੱਦਾਂ ਕਿੱਦਾਂ ਕੀ ਹੋਊਗਾ, ਮਤਲਬ ਇੱਦਾਂ ਦੇ ਕੁਐਸਚਨ ਹੈਗੇ ਆ, ਠੀਕ ਆ। ਸਾਡੇ ਵੀ ਹੈਗੇ ਸੀਗੇ ਦਿਮਾਗ ਦੇ ਵਿੱਚ ਉਦੋਂ ਕੁਐਸਚਨ, ਤੇ ਉਹ ਹੁਣ ਮਤਲਬ ਜਿਵੇਂ ਕਹਿ ਸਕਦੇ ਹਾਂ ਕਲੀਅਰ ਹੋਇਆ ਭਰਤੀ ਹੋਣ ਤੋਂ ਬਾਅਦ। ਤੇ ਉਸ ਦੇ ਸੰਬੰਧ ਵਿੱਚ ਮੈਂ ਜਿਹੜੀ ਤੁਹਾਡੇ ਨਾਲ ਇਹ ਗੱਲਬਾਤ ਕਰੂੰਗਾ ਅੱਜ ਵੀ ਪ੍ਰੋਬੇਸ਼ਨ ਅਸਲ ਦੇ ਵਿੱਚ ਹੈ ਕੀ ਚੀਜ਼ ਆ, ਠੀਕ ਆ, ਇਹਦੇ ਦੌਰਾਨ ਮਤਲਬ ਕਿ ਜਿਹੜਾ ਉਹ ਕੀ ਸਿਸਟਮ ਜਿਹੜਾ ਉਹ ਚੱਲਦਾ ਹੈਗਾ। ਤੇ ਬਿਨਾਂ ਕਿਸੇ ਦੇਰੀ ਦੇ ਫਿਰ ਆਪਾਂ ਸ਼ੁਰੂ ਕਰਦੇ ਹਾਂ ਵੀ ਪ੍ਰੋਬੇਸ਼ਨ, ਠੀਕ ਆ। ਤੇ ਪ੍ਰੋਬੇਸ਼ਨ ਜਿਹੜਾ ਆਪਣਾ ਹੈਗਾ ਉਹ ਹੈਗਾ ਜੀ 3 ਸਾਲ ਦਾ, ਠੀਕ ਆ। ਜਦੋਂ ਤੁਸੀਂ ਜਿਸ ਵੀ ਤਰੀਕ ਨੂੰ ਤੁਸੀਂ ਭਰਤੀ ਹੁੰਦੇ ਆ, ਉਸ ਤੋਂ ਅੱਗੇ ਜਿਹੜੇ ਆਪਣੇ ਉਹ 3 ਸਾਲ ਕਾਊਂਟ ਕਰ ਲਿਓ, ਉਸੇ ਤਰੀਕ ਤੋਂ, ਉਸੇ ਮਹੀਨੇ ਤੋਂ, ਤੇ ਈਅਰ ਮਤਲਬ ਕਿ ਉਹਦੇ ਵਿੱਚ 3 ਐਡ ਕਰ ਲਿਓ, ਠੀਕ ਆ। ਤੇ ਉਸ ਦਿਨ ਜਾ ਕੇ ਤੁਹਾਡਾ ਜਿਹੜਾ ਪ੍ਰੋਬੇਸ਼ਨ ਆ ਉਹ ਖਤਮ ਹੋਊਗਾ, ਠੀਕ ਆ। ਜਿੱਦਾਂ ਕਿ ਮੈਂ ਆਪਣੀ ਗੱਲ ਕਰਦਾ ਵੀ ਅਸੀਂ 23 ਅਗਸਤ 2022 ਨੂੰ ਭਰਤੀ ਹੋਏ ਸੀਗੇ ਤੇ ਸਾਡਾ ਜਿਹੜਾ ਪ੍ਰੋਬੇਸ਼ਨ ਆ ਉਹ 23 ਅਗਸਤ 2025 ਨੂੰ ਖਤਮ ਹੋਊਗਾ ਤੇ ਉਸ ਤੋਂ ਬਾਅਦ ਜਿਹੜੀ ਉਹ ਸਾਡੀ ਜਿਹੜੀ ਫੁੱਲ ਸੈਲਰੀ ਉਹ ਸ਼ੁਰੂ ਹੋ ਜੂਗੀ। ਤੇ ਪ੍ਰੋਬੇਸ਼ਨ ਦੇ ਦੌਰਾਨ ਜਿਹੜੀ ਸਾਨੂੰ ਸੈਲਰੀ ਮਿਲਣੀ ਹੈਗੀ ਉਹ ਤਾਂ ਬੇਸਿਕ ਪੇ ਹੈਗੀ, ਜਿਹਦੇ ਵਿੱਚ ਆਪਾਂ ਨੂੰ ਕੋਈ TADA, HRA ਵਗੈਰਾ ਮਤਲਬ ਕੁਛ ਨਹੀਂ ਮਿਲਣਾ ਆਪਾਂ ਨੂੰ, ਸਿਰਫ ਆਪਾਂ ਨੂੰ ਜਿਹੜੀ ਫੋਕੀ ਜਿਵੇਂ ਕਹਿ ਦਈਏ ਹਨਾ, ਫੋਕੀ ਸਾਨੂੰ ਤਨਖਾਹ ਮਿਲਣੀ ਆ, ਠੀਕ ਆ। ਉਹਦੇ ਵਿੱਚੋਂ ਵੀ ਡਿਡਕਸ਼ਨ ਹੋਊਗੀ, ਠੀਕ ਆ, ਕੁਛ ਪਰਸੈਂਟ ਜਿਵੇਂ ਜਿੱਦਾਂ ਕਿ 10% ਹੁੰਦੀ ਹੈ, 10-12% ਹੁੰਦੀ ਹੈ ਡਿਡਕਸ਼ਨ, ਉਹ ਸਮੇਂ ਦੇ ਅਨੁਸਾਰ ਬਦਲਦੀ ਰਹਿੰਦੀ, ਕਿਉਂਕਿ ਜਦੋਂ ਅਸੀਂ ਭਰਤੀ ਹੋਏ ਸੀ ਉਦੋਂ ਡਿਡਕਸ਼ਨ ਘੱਟ ਸੀਗੀ, ਜਦੋਂ ਅਸੀਂ ਟ੍ਰੇਨਿੰਗ ਟਾਈਮ ਸੀਗੇ ਹੈ ਨਾ, ਜਦੋਂ ਟ੍ਰੇਨਿੰਗ ਦੇ 2-3 ਮਹੀਨੇ ਹੋ ਗਏ ਸੀ ਉਦੋਂ ਡਿਡਕਸ਼ਨ ਥੋੜ੍ਹੀ ਜਿਹੀ ਹੋਰ ਹੋਣ ਲੱਗੀ, 2-3% ਵੱਧ ਗਿਆ ਸੀਗਾ। ਤੇ ਆਲ ਓਵਰ ਮਤਲਬ ਜਿਵੇਂ ਕਹਿ ਸਕਦੇ ਇਨ ਹੈਂਡ ਸੈਲਰੀ ਮਤਲਬ ਜਿਹੜੀ ਹੈਗੀ ਉਹ 17.5 ਤੋਂ ਪਲੱਸ ਮਤਲਬ ਕਿ ਮਿਲ ਜਾਂਦੀ, ਪਰ 18 ਨਹੀਂ ਮਿਲਦੀ ਗੀ, 17.5 ਪਲੱਸ ਹੈ।
ਠੀਕ ਆ। ਤੇ ਇਹ ਜਿਹੜੀ ਮਤਲਬ ਕਿ ਸੈਲਰੀ ਆਪਾਂ ਨੂੰ 3 ਸਾਲ ਲਗਾਤਾਰ ਮਿਲਣੀ ਹੈਗੀ ਆ, ਜਿਹਦੇ ਵਿੱਚ ਆਪਾਂ ਨੂੰ ਜਿਹੜਾ ਕੋਈ ਉਹ ਭੱਤਾ ਨਹੀਂ ਮਿਲੂਗਾ। ਤੇ ਮੁੱਦੇ ਤੇ ਆਉਂਦੇ ਆਪਾਂ ਵੀ ਕਾਫੀ ਜਿਹੜਾ ਮਤਲਬ ਕੁਐਰੀਜ਼ ਤੁਹਾਡੀਆਂ ਹੈਗੀਆਂ ਪ੍ਰੋਬੇਸ਼ਨ ਦੇ ਦੌਰਾਨ ਤੇ ਉਹਦੇ ਉੱਤੇ, ਠੀਕ ਹੈ, ਵੀ ਪ੍ਰੋਬੇਸ਼ਨ ਦੇ ਵਿੱਚ ਅਸੀਂ ਜੇ ਸਬ ਇੰਸਪੈਕਟਰ ਭਰਤੀ ਹੁੰਦੇ, ਪਹਿਲਾਂ ਆਪਾਂ ਆਪਣੇ ਮਹਿਕਮੇ ਦੀ ਗੱਲ ਕਰਾਂਗੇ ਵੀ ਜੇ ਅਸੀਂ ਸਬ ਇੰਸਪੈਕਟਰ ਭਰਤੀ ਹੁੰਦੇ ਹਾਂ, ਸਪੋਜ਼ ਕਰੋ ਵੀ ਹੁਣ ਭਰਤੀ ਮਤਲਬ ਕਿ ਆਵੇ, ਠੀਕ ਹੈ, ਸਬ ਇੰਸਪੈਕਟਰ ਦੀ, ਠੀਕ ਆ, ਤੇ ਉਹ ਭਰਤੀ ਕੰਪਲੀਟ ਹੋਵੇ ਅਗਲੇ ਸਾਲ 2025 ਦੇ ਵਿੱਚ ਜਾਂ 26 ਦੇ ਵਿੱਚ, ਮਤਲਬ ਸਾਲ ਡੇਢ ਸਾਲ ਲੱਗ ਜਾਂਦਾ ਭਰਤੀ ਕੰਪਲੀਟ ਹੋਣ ਤੇ। ਆਪਾਂ ਮੋਟਾ ਮੋਟਾ ਹਿਸਾਬ ਲੈ ਕੇ ਚੱਲਦੇ ਹਾਂ ਵੀ 2 ਸਾਲ ਬਾਅਦ ਉਹ ਭਰਤੀ ਕੰਪਲੀਟ ਹੋਵੇ, ਠੀਕ ਹੈ, ਵੀ ਹਜੇ ਭਰਤੀ ਆਈ ਨਹੀਂ ਗੀ, ਫਿਰ ਉਹਦਾ ਐਗਜ਼ਾਮ ਵਗੈਰਾ ਹੋਊਗਾ, ਫਿਰ ਮੈਰਿਟ ਲਿਸਟ ਆਊਗੀ, ਮਤਲਬ ਸਾਰਾ ਕੁਝ ਵੀ ਕਹਿ ਸਕਦੇ ਵੀ 2026 ਦੇ ਵਿੱਚ ਜਿਵੇਂ ਕਹਿ ਸਕਦੇ ਹਾਂ ਉਹ ਭਰਤੀ ਕੰਪਲੀਟ ਹੋਵੇ ਜਾਂ 2025 ਦੇ ਲਾਸਟ ਤੱਕ ਕੰਪਲੀਟ ਹੋਵੇ, ਵੀ ਉਦੋਂ ਤੱਕ ਤੁਹਾਨੂੰ ਭਰਤੀ ਹੋਇਆਂ ਨੂੰ ਵੀ ਕਰੀਬ ਸਾਲ ਡੇਢ ਸਾਲ ਹੋ ਗਿਆ ਹੋਊਗਾ, ਠੀਕ ਆ। ਆਪਾਂ ਸਾਲ ਹੀ ਮੰਨ ਕੇ ਚੱਲਦੇ ਹਾਂ, ਠੀਕ ਆ, ਵੀ ਤੁਸੀਂ ਸਾਲ ਹੋ ਗਏ ਭਰਤੀ ਹੋਏ ਨੂੰ, ਤੁਸੀਂ ਸਾਲ ਬਾਅਦ ਸਿਲੈਕਟ ਕਿਸੇ ਸਬ ਇੰਸਪੈਕਟਰ ਪੋਸਟ 'ਤੇ ਹੋਵੇ, ਚਾਹੇ ਉਹ ਡਿਸਟ੍ਰਿਕਟ ਕੇਡਰ ਆ ਤੇ ਚਾਹੇ ਉਹ ਆਰਮਡ ਕੇਡਰ ਆ, ਤੇ ਤੁਹਾਡਾ ਜਿਹੜਾ ਉਹ ਹੈਗਾ ਪ੍ਰੋਬੇਸ਼ਨ ਪੀਰੀਅਡ ਆ 1 ਸਾਲ ਦਾ, ਉਹ ਕਾਊਂਟ ਹੋਊਗਾ ਕਿ ਨਹੀਂ ਹੋਊਗਾ, ਤੇ ਸਾਨੂੰ ਇਹਦਾ ਬੈਨੀਫਿਟ ਆ ਜਿਹੜਾ ਉਹ ਮਿਲੂਗਾ ਕਿ ਨਹੀਂ ਮਿਲੂਗਾ, ਕਿਉਂਕਿ ਅਸੀਂ ਮਹਿਕਮੇ ਦੇ ਵਿੱਚ ਮਤਲਬ ਕਿ ਸਾਲ ਕੱਟਿਆ ਹੈਗਾ ਤੇ ਉਸੇ ਮਹਿਕਮੇ ਦੇ ਵਿੱਚ ਹੀ ਦੁਬਾਰਾ ਭਰਤੀ ਹੋਏ ਹਾਂ, ਤੇ ਸਾਡਾ ਜਿਹੜਾ ਮਤਲਬ ਕਿ ਵੀ ਉਹ ਕਾਊਂਟ ਹੋਊਗਾ ਜਾਂ ਨਹੀਂ ਹੋਊਗਾ। ਤੇ ਮੈਂ ਉਹੀ ਗੱਲ ਕਲੀਅਰ ਕਰਨ ਜਾ ਰਿਹਾ ਵੀ ਸਭ ਤੋਂ ਪਹਿਲਾਂ ਮੈਂ ਇਹ ਦੱਸ ਦੇਣਾ ਚਾਹੁੰਦਾ ਵੀ ਜਿਹੜਾ ਪ੍ਰੋਬੇਸ਼ਨ ਪੀਰੀਅਡ ਆ, ਠੀਕ ਆ, 3 ਸਾਲ ਦਾ, ਉਹ ਕਿਸੇ ਵੀ ਪੋਸਟ ਤੇ, ਚਾਹੇ ਉਹ ਕਾਂਸਟੇਬਲ ਆ, ਚਾਹੇ ਉਹ ਸਬ ਇੰਸਪੈਕਟਰ, ਚਾਹੇ ਐਨੀ ਮਤਲਬ ਕੋਈ ਵੀ ਪੋਸਟ ਹੋਵੇ, ਇੱਕ ਪੋਸਟ ਤੇ ਰਹਿ ਕੇ ਕੰਪਲੀਟ ਕਰਨੇ ਪੈਂਦੇ ਆ 3 ਸਾਲ। ਤੁਸੀਂ ਕਹੋਗੇ ਵੀ ਇਹ ਹੁਣ ਕੀ ਚੱਕਰ ਆ, ਵੀ ਜਦੋਂ ਸੇਮ ਮਹਿਕਮਾ ਗਾ, ਠੀਕ ਆ, ਵੀ ਚਾਹੇ ਉਹ ਕਾਂਸਟੇਬਲ ਆ, ਚਾਹੇ ਉਹ ਸਬ ਇੰਸਪੈਕਟਰ ਆ, ਚਾਹੇ ਉਹ ਡਿਪਟੀ ਆ, ਵੀ ਮਤਲਬ ਸੇਮ ਮਹਿਕਮੇ ਦੇ ਵਿੱਚ ਵੀ ਅਸੀਂ ਉਸੇ ਮਹਿਕਮੇ ਚੋਂ ਨਿਕਲ ਕੇ ਅਗਲੀ ਪੋਸਟ ਤੇ ਗਏ ਆ, ਠੀਕ ਆ, ਵੀ ਉਹ ਸਾਡਾ ਕਾਊਂਟ ਹੋਣਾ ਚਾਹੀਦਾ। ਪਰ ਜਿਹੜੀਆਂ ਸਰਕਾਰ ਦੀਆਂ ਪਾਲਿਸੀਜ਼ ਆ ਨਾ, ਉਹਨਾਂ ਦੇ ਵਿੱਚ ਇਹ ਚੀਜ਼ ਲਿਖੀ ਹੋਈ ਹੈ ਵੀ ਕੋਈ ਵੀ ਜਿਹੜਾ ਪ੍ਰੋਬੇਸ਼ਨ ਪੀਰੀਅਡ ਆ, ਮਤਲਬ 3 ਸਾਲ ਆ, ਉਹ ਇੱਕੇ ਰੈਂਕ ਤੇ ਰਹਿ ਕੇ ਕੰਪਲੀਟ ਕਰਨਾ ਪਊਗਾ, ਚਾਹੇ ਤੁਸੀਂ ਕਲਰਕ ਭਰਤੀ ਹੋਏ ਆ, ਠੀਕ ਆ, ਕਲਰਕ ਤੋਂ ਸਬ ਇੰਸਪੈਕਟਰ ਬਣੇ ਆ, ਜਾਂ ਮਤਲਬ ਜਿਵੇਂ ਕਾਂਸਟੇਬਲ ਤੋਂ ਸਬ ਇੰਸਪੈਕਟਰ ਬਣੇ ਆ, ਐਨੀ ਵਨ, ਮਤਲਬ ਵੀ ਤੁਸੀਂ ਦਿਮਾਗ ਦੇ ਵਿੱਚ ਇਹ ਚੀਜ਼ ਸੋਚ ਲਓ ਵੀ ਜੇ ਤੁਸੀਂ ਕਲਰਕ ਆ ਨਾ, ਤੇ ਕਲਰਕ ਦੇ ਵੀ ਤੁਹਾਨੂੰ ਕਲਰਕ ਰਹਿ ਕੇ ਹੀ 3 ਸਾਲ ਕੰਪਲੀਟ ਕਰਨੇ ਪੈਣਗੇ। ਜੇ ਤੁਸੀਂ ਪਟਵਾਰੀ ਆ, ਪਟਵਾਰੀ ਰਹਿ ਕੇ ਤੁਹਾਨੂੰ 3 ਸਾਲ ਕੰਪਲੀਟ ਕਰਨੇ ਪੈਣਗੇ, ਠੀਕ ਹੈ। ਹੁਣ ਕਾਂਸਟੇਬਲ ਦੀ ਆਪਾਂ ਗੱਲ ਕਰ ਰਹੇ ਸੀ ਵੀ ਜੇ ਆਪਾਂ ਕਾਂਸਟੇਬਲ ਰੈਂਕ ਤੇ ਰਹਿ ਕੇ ਆਪਾਂ ਸਬ ਇੰਸਪੈਕਟਰ ਭਰਤੀ ਹੁੰਨੇ ਆ ਤੇ ਆਪਣਾ ਜਿਹੜਾ ਸਾਲ ਆ ਉਹ ਵਿੱਚ, ਤੇ ਗੱਲ ਕਰ ਰਹੇ ਸੀ ਆਪਾਂ ਕਾਂਸਟੇਬਲ ਰੈਂਕ ਦੀ ਵੀ ਜੇ ਆਪਾਂ ਕਾਂਸਟੇਬਲ ਰੈਂਕ ਤੇ ਰਹਿ ਕੇ, ਠੀਕ ਆ, ਵੀ ਕਿਉਂਕਿ ਆਪਾਂ ਗੱਲ ਕਾਂਸਟੇਬਲ ਭਰਤੀ ਦੀ ਕਰਦੇ ਆ, ਇਸ ਰੈਂਕ ਤੇ ਰਹਿ ਕੇ ਵੀ ਸਾਡਾ ਸਾਲ ਉਹ ਫਿਰ ਕਿੱਥੇ ਜਾਊਗਾ, ਇਹ ਚੀਜ਼ ਦਿਮਾਗ ਦੇ ਵਿੱਚ ਕੱਢ ਦਿਓ ਤੁਸੀਂ, ਠੀਕ ਆ, ਵੀ ਤੁਹਾਡਾ ਜਿਹੜਾ ਉਹ ਸਾਲ ਮੰਨਿਆ ਜਾਊਗਾ, ਕਿਉਂਕਿ ਮੈਂ ਪਹਿਲਾਂ ਹੀ ਇਹ ਗੱਲ ਕਲੀਅਰ ਕਰਤੀ ਵੀ ਕਿਸੇ ਵੀ ਪੋਸਟ ਤੇ ਰਹਿ ਕੇ ਤੁਹਾਨੂੰ 3 ਸਾਲ ਕੰਪਲੀਟ ਉਹ ਕਰਨੇ ਪੈਣਗੇ, ਠੀਕ ਆ। ਤੇ ਜਦੋਂ ਅਸੀਂ ਭਰਤੀ ਹੋਏ ਸੀ, ਸਾਡੇ ਦਿਮਾਗ ਵਿੱਚ ਵੀ ਇਹੀ ਘੋੜੇ ਦੌੜਦੇ ਸੀਗੇ ਵੀ ਯਾਰ ਵੀ ਮਤਲਬ ਕਿ ਚਲੋ ਵਧੀਆ, ਹੁਣ ਇੱਕ ਵਾਰੀ ਕਾਂਸਟੇਬਲ ਸਿਲੈਕਟ ਹੋ ਗਏ ਹਾਂ ਤੇ 3 ਸਾਲਾਂ ਦੇ ਵਿੱਚ ਵਿੱਚ ਆਪਾਂ ਸਬ ਇੰਸਪੈਕਟਰ ਮਤਲਬ ਭਰਤੀ ਹੋ ਜਾਵਾਂਗੇ। ਕੁਛ ਹੋ ਵੀ ਗਏ ਆ, ਠੀਕ ਆ, ਤੇ ਕੁਛ ਮੇਰੇ ਵਰਗੇ ਤਿਆਰੀ ਕਰ ਵੀ ਰਹੇ ਨੇ ਹੈਗੇ, ਠੀਕ ਆ, ਤੇ ਹੋਪ ਸੋ ਮਤਲਬ ਕਿ ਉਹਨਾਂ ਦੀ ਸਾਰਿਆਂ ਦੀ ਮਿਹਨਤ ਜਿਹੜੀ ਪੱਲੇ ਪਊਗੀ, ਠੀਕ ਆ, ਉਹ ਕਿਤੇ ਨਾ ਕਿਤੇ ਜਾ ਕੇ ਸਬ ਇੰਸਪੈਕਟਰ ਜਾਂ ਕੋਈ ਹੋਰ ਮਹਿਕਮਾ ਜ਼ਰੂਰ ਕਿਸੇ ਅਪਰ ਪੋਸਟ ਤੇ ਜਾਣਗੇ, ਠੀਕ ਆ। ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਨਹੀਂ, ਮਤਲਬ ਵੀ ਇਹ ਚੀਜ਼ ਨਹੀਂ ਹੁੰਦੀ ਗੀ, ਵੀ ਜੋ ਚੀਜ਼ ਜਿਹੜੀ ਪਾਲਿਸੀਜ਼ ਹੈਗੀਆਂ ਸਰਕਾਰ ਦੀਆਂ ਸਾਨੂੰ ਪਤਾ ਲੱਗੀਆਂ। ਤੇ ਫਿਰ ਮਤਲਬ ਕਿ ਜਿਹੜੇ ਸਾਡੇ ਹੁਣ ਜਿਵੇਂ ਮੇਰੇ ਫਰੈਂਡਸ ਹੈਗੇ ਨੇ, ਮੁੰਡੇ ਕੁੜੀਆਂ, ਠੀਕ ਆ, ਉਹ ਸਾਡੇ ਬੈਚ ਦੇ ਵਿੱਚੋਂ ਹੀ ਮਤਲਬ ਕਿ ਨਿਕਲੇ ਨੇ, ਠੀਕ ਆ। ਉਹ ਕਾਂਸਟੇਬਲ ਦੀ ਸਾਡੀ ਉਦੋਂ ਚੱਲ ਰਹੀ ਸੀ ਟ੍ਰੇਨਿੰਗ PRTC ਜਾਨ ਖੇਲਾਂ ਦੇ ਵਿੱਚ, ਠੀਕ ਆ। ਤੇ ਉਦੋਂ ਆਲਮੋਸਟ ਸਾਡੀ ਜਿਹੜੀ ਟ੍ਰੇਨਿੰਗ ਆ ਖਤਮ ਹੋਣ ਵਾਲੀ ਸੀ, ਮਤਲਬ ਵੀ ਸਾਨੂੰ ਭਰਤੀ ਹੋਇਆਂ ਨੂੰ ਸਾਲ ਹੋ ਗਿਆ ਸੀਗਾ, ਠੀਕ ਆ, ਸਾਲ ਹੋ ਗਿਆ ਸੀ, ਜਾਂ ਜਿਵੇਂ ਕਹਿ ਸਕਦੇ ਵੀ ਕੁਝ ਸਮਾਂ ਪਹਿਲਾਂ, ਮਤਲਬ ਕਿ ਵੀ ਉਹਨਾਂ ਨੂੰ ਜਿਵੇਂ 7-8 ਮਹੀਨੇ ਬਾਅਦ ਜਾਂ ਮਤਲਬ ਵੀ ਇੱਕ ਸਾਲ ਹੋਣ ਵਾਲਾ ਸੀਗਾ ਵੀ ਜਦੋਂ ਉਹਨਾਂ ਨੂੰ ਜੁਆਇਨਿੰਗ ਲੈਟਰ ਮਿਲੇ ਆ, ਠੀਕ ਆ। PAP Jalandhar complex ਤੋਂ, ਮਤਲਬ ਜਿੱਥੇ ਜਿਹੜਾ ਗਰਾਊਂਡ ਆ ਜਿੱਥੇ, ਠੀਕ ਆ, ਤੁਹਾਡੇ ਟਰਾਇਲ ਹੋਏ ਆ, ਉੱਥੇ ਉਹ ਜਿਹੜਾ ਪ੍ਰੋਗਰਾਮ ਮਤਲਬ ਕਿ ਉਹ ਲਿਖਿਆ ਗਿਆ ਸੀਗਾ, ਉੱਥੇ ਉਹਨਾਂ ਨੂੰ ਜਿਹੜੇ ਆ ਉਹ ਮਿਲੇ ਸੀਗੇ, ਠੀਕ ਆ। ਤੇ ਜੁਆਇਨਿੰਗ ਲੈਟਰ ਜਿਹੜੇ ਮਿਲੇ, ਠੀਕ ਆ, ਉਸ ਡੇਟ ਨੂੰ ਜਿਹੜੇ ਮਿਲੇ, ਮਤਲਬ ਵੀ ਉਹ ਜਿਹੜਾ ਪਿਛਲਾ ਉਹਨਾਂ ਦਾ ਸੀਗਾ ਸਾਰਾ ਸਰਵਿਸ ਸੀਗੀ ਇੱਕ ਸਾਲ ਦੀ, ਉਹ ਨਹੀਂ ਕਾਊਂਟ ਹੋਊਗੀ। ਜਿਹੜਾ ਮਤਲਬ ਪ੍ਰੋਬੇਸ਼ਨ ਆ, ਉਹ ਜਿਹੜੀ ਤੁਸੀਂ ਪੋਸਟ ਨਵੀਂ ਤੇ ਜਾਓਗੇ ਫਿਰ ਨਵੇਂ ਤੋਂ ਸ਼ੁਰੂ ਹੋ ਜਾਊਗਾ। ਇਹ ਚੀਜ਼ ਤੁਸੀਂ ਸਮਝ ਗਏ ਹੋਵੋਗੇ ਮੇਰੇ ਅਕੋਰਡਿੰਗ ਤਾਂ, ਠੀਕ ਆ। ਬਟ ਜੇ ਤੁਸੀਂ ਫਿਰ ਵੀ ਨਹੀਂ ਸਮਝੇ, ਮੈਂ ਫਿਰ ਰਿਪੀਟ ਕਰਦਾ ਹੈਗਾ, ਠੀਕ ਆ, ਵੀ ਸਰਕਾਰ ਦੀਆਂ ਪਾਲਿਸੀਆਂ ਦੇ ਅਨੁਸਾਰ ਵੀ ਇੱਕ ਰੈਂਕ ਤੇ ਰਹਿ ਕੇ ਹੀ ਸਾਨੂੰ 3 ਸਾਲ ਕੰਪਲੀਟ ਕਰਨੇ ਪੈਣਗੇ, ਚਾਹੇ ਉਹ ਕੋਈ ਮਤਲਬ ਕੋਈ ਰੈਂਕ ਵੀ ਹੋਵੇ, ਠੀਕ ਹੈ, ਕੋਈ ਵੀ ਪੋਸਟ ਹੋਵੇ, ਤੇ ਵੀ ਉਸ ਰੈਂਕ ਮਤਲਬ ਉਸ ਪੋਸਟ ਤੇ ਰਹਿ ਕੇ ਸਾਨੂੰ 3 ਸਾਲ ਕੰਪਲੀਟ ਕਰਨ ਤੋਂ ਬਾਅਦ ਜੋ ਵੀ ਮਤਲਬ ਕਿ ਆਪਣਾ ਤੁਸੀਂ ਪੋਸਟ ਤੇ ਜਾਂਦੇ ਹੋ, ਨਵੀਂ ਪੋਸਟ ਤੇ, ਫਿਰ ਤੁਹਾਨੂੰ ਮਤਲਬ ਕਿ ਜਿਹੜਾ ਉਹ ਹੈਗਾ ਮਤਲਬ ਨਹੀਂ, ਮਤਲਬ ਪ੍ਰੋਬੇਸ਼ਨ ਨਹੀਂ ਕੱਟਣਾ ਪਊਗਾ, ਵੀ ਮਤਲਬ ਇੱਕ ਵਾਰੀ ਕੱਟਣਾ ਪ੍ਰੋਬੇਸ਼ਨ ਆਪਾਂ, ਠੀਕ ਆ। ਜਿੱਦਾਂ ਕਿ ਹੁਣ ਮੈਂ ਤੁਹਾਨੂੰ ਐਗਜ਼ਾਮਪਲ ਇੱਕ ਹੋਰ ਦਿੰਦਾ। ਸਪੋਜ਼ ਕਰੋ ਤੁਸੀਂ 1 ਅਗਸਤ ਨੂੰ ਮਤਲਬ ਭਰਤੀ ਹੋ ਗਏ, ਮਤਲਬ ਮੰਨ ਲਓ ਤੁਸੀਂ ਇਹ ਚੀਜ਼ ਨਾ ਸੋਚ ਲਓ ਵੀ ਸਾਨੂੰ 1 ਅਗਸਤ ਨੂੰ ਜੁਆਇਨਿੰਗ ਲੈਟਰ ਮਿਲਣੇ ਆ, ਠੀਕ ਹੈ। ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਵੀ 1 ਅਗਸਤ 2000 ਤੁਸੀਂ 24 ਨੂੰ ਭਰਤੀ ਹੋ ਗਏ, ਤੁਹਾਡਾ ਪ੍ਰੋਬੇਸ਼ਨ 1 ਅਗਸਤ 2027 ਨੂੰ ਖਤਮ ਹੋਣਾ। ਮਹਾਰਾਜ ਨੇ ਕਿਰਪਾ ਕੀਤੀ ਵੀ ਤੁਸੀਂ 31 ਜੁਲਾਈ 2027 ਨੂੰ ਸਬ ਇੰਸਪੈਕਟਰ ਭਰਤੀ ਹੋ ਗਏ, ਤੁਹਾਡਾ ਇੱਕ ਦਿਨ ਹਜੇ ਪਿਆ ਹੈਗਾ ਪ੍ਰੋਬੇਸ਼ਨ ਪੂਰਾ ਹੋਣ ਦੇ ਵਿੱਚ, ਠੀਕ ਹੈ, ਤੇ ਤੁਸੀਂ ਸਬ ਇੰਸਪੈਕਟਰ ਭਰਤੀ ਹੋ ਗਏ ਜਾਂ ਕੋਈ ਐਕਸਾਈਜ਼ ਇੰਸਪੈਕਟਰ, ਵਟਐਵਰ, ਤੁਸੀਂ ਮਤਲਬ ਕਿ ਵੀ 35,400 ਵਾਲੀ ਜੌਬ ਤੇ ਆ ਗਏ ਆ, ਠੀਕ ਆ, ਤੁਹਾਨੂੰ ਜੁਆਇਨਿੰਗ ਲੈਟਰ ਮਿਲ ਗਏ ਹੈਗੇ ਆ। ਮਤਲਬ ਇੱਕ ਦਿਨ ਪਿਆ ਤੁਹਾਡਾ 3 ਸਾਲ ਕੰਪਲੀਟ ਹੋਣ 'ਚ ਸਿਰਫ ਇੱਕ ਦਿਨ ਬਾਕੀ ਆ, ਤਾਂ ਤੁਸੀਂ ਅਪਰ ਰੈਂਕ ਤੇ ਪਹੁੰਚ ਗਏ। ਤੇ ਹੁਣ ਤੁਸੀਂ ਇਹ ਚੀਜ਼ ਸੋਚੋਗੇ ਵੀ ਅਸੀਂ ਮਤਲਬ ਕਿ ਵੀ ਚਲੋ ਕੋਈ ਗੱਲ ਨਹੀਂ, ਇੱਕ ਦਿਨ ਬਾਕੀ ਵੀ ਸਾਡਾ ਪ੍ਰੋਬੇਸ਼ਨ ਪੀਰੀਅਡ ਆ ਮਤਲਬ ਕਿ ਉਹ ਖਤਮ ਹੋ ਹੀ ਗਿਆ ਹੈਗਾ, ਵੀ ਆਪਾਂ ਜੁਆਇਨ ਕਰੀਏ, ਹਨਾ। ਤਾਂ ਫਿਰ ਮੈਂ ਕਲੀਅਰ ਕਰ ਦੇਣਾ ਚਾਹੁੰਦਾ ਵੀ ਜਿਹੜਾ ਤੁਹਾਡਾ ਪ੍ਰੋਬੇਸ਼ਨ ਆ ਉਹ ਠੀਕ ਆ, ਜਦੋਂ ਤੁਸੀਂ ਜੁਆਇਨ ਕਰ ਲਿਆ, ਤੁਸੀਂ ਜੁਆਇਨਿੰਗ ਲੈਟਰ ਲੈ ਲਿਆ ਉਸ ਤਰੀਕ ਤੇ, ਮੰਨ ਕੇ ਚਲੋ ਤੁਹਾਡਾ 31 ਜੁਲਾਈ 2027 ਨੂੰ ਤੁਸੀਂ ਮਤਲਬ ਕਿਸੇ ਹੋਰ ਰੈਂਕ, ਅਪਰ ਰੈਂਕ ਤੇ, ਠੀਕ ਹੈ, ਜੁਆਇਨ ਕਰ ਲਿਆ, ਤਾਂ ਤੁਹਾਡਾ ਜਿਹੜਾ ਮਤਲਬ ਕਿ ਉਹ ਹੈਗਾ ਪਿਛਲਾ ਪ੍ਰੋਬੇਸ਼ਨ ਆ 3 ਸਾਲ ਦਾ, ਉਹ ਖੂਹ ਖਾਤੇ ਆ, ਠੀਕ ਆ। ਤਾਂ ਤੁਹਾਡਾ ਜਿਹੜਾ ਨਵਾਂ ਪ੍ਰੋਬੇਸ਼ਨ ਆ 31 ਜੁਲਾਈ 2027 ਤੋਂ ਲੈ ਕੇ 31 ਜੁਲਾਈ 2030 ਤੱਕ ਫਿਰ ਇੱਕ ਨਵਾਂ ਪ੍ਰੋਬੇਸ਼ਨ ਜਿਹੜਾ ਉਹ ਲਾਗੂ ਹੋ ਜਾਊਗਾ, ਠੀਕ ਆ, ਤੁਹਾਨੂੰ ਉਹ ਕਰਨਾ ਪਊਗਾ। ਹੁਣ ਸ਼ਾਇਦ ਤੁਹਾਡੇ ਦਿਮਾਗ ਦੇ ਵਿੱਚ ਇਹ ਚੀਜ਼ ਨਿਕਲ ਗਈ ਹੋਊਗੀ ਵੀ ਹਾਂ ਠੀਕ ਆ, ਵੀ ਹੁਣ ਸਾਨੂੰ ਸਮਝ ਲੱਗ ਗਈ ਹੈਗੀ ਆ, ਠੀਕ ਆ। ਤੇ ਇੱਕ ਚੀਜ਼ ਮੈਂ ਹੋਰ ਕਲੀਅਰ ਕਰ ਦੇਣਾ ਚਾਹੁੰਦਾ, ਸਪੋਜ਼ ਕਰੋ ਤੁਸੀਂ 1 ਅਗਸਤ 2024 ਨੂੰ ਭਰਤੀ ਹੋਏ ਤੇ ਤੁਹਾਨੂੰ ਜਿਹੜਾ ਅਗਲਾ ਜੁਆਇਨਿੰਗ ਲੈਟਰ ਮਿਲਿਆ ਉਹ 3 ਸਾਲ ਕੰਪਲੀਟ ਹੋਣ ਤੋਂ ਇੱਕ ਦਿਨ ਬਾਅਦ ਮਿਲਿਆ, ਸਪੋਜ਼ ਕਰੋ 2 ਅਗਸਤ 2027 ਨੂੰ ਮਿਲਿਆ, ਤੁਹਾਡਾ ਪ੍ਰੋਬੇਸ਼ਨ ਪੀਰੀਅਡ ਇੱਕ ਰੈਂਕ ਤੇ ਜਿਹੜਾ ਉਹ ਖਤਮ ਹੋ ਗਿਆ, ਤੁਸੀਂ ਮੰਨ ਕੇ ਚਲੋ ਪ੍ਰੋਬੇਸ਼ਨ ਤੋਂ ਬਾਹਰ ਹੋ ਗਏ ਆ। ਜੇ ਤੁਸੀਂ ਉਸ ਦਿਨ ਜੁਆਇਨ ਕਰਦੇ ਆ ਨਾ 2 ਅਗਸਤ ਨੂੰ, ਠੀਕ ਆ, 2 ਅਗਸਤ 2027 ਨੂੰ 3 ਸਾਲ ਕੰਪਲੀਟ ਹੋਣ ਤੋਂ ਬਾਅਦ ਤੁਸੀਂ ਨਵੇਂ ਮਤਲਬ ਨਵੀਂ ਪੋਸਟ ਤੇ ਜੁਆਇਨ ਕਰਦੇ ਆ, ਠੀਕ ਆ, ਚਾਹੇ ਉਹ ਸੇਮ ਹੋਵੇ। ਸਪੋਜ਼ ਕਰੋ ਵੀ ਤੁਸੀਂ ਕਾਂਸਟੇਬਲ ਰੈਂਕ ਤੇ ਕੱਟ ਲਿਆ, ਤੁਸੀਂ 19,900 ਵਾਲੀ ਜੋਬ ਦੁਬਾਰਾ, ਮਤਲਬ ਕਿ ਕਲੈਰੀਕਲ ਡਿਪਾਰਟਮੈਂਟ ਦੀ ਆਪਾਂ ਗੱਲ ਕਰਦੇ ਹਾਂ ਵੀ ਕਲੈਰੀਕਲ ਡਿਪਾਰਟਮੈਂਟ ਤੁਸੀਂ ਭਰਤੀ ਹੋ ਗਏ, ਠੀਕ ਆ, ਤੇ ਤੁਹਾਡੇ ਜਿਹੜੇ ਮਤਲਬ ਕਿ 3 ਸਾਲ ਤੋਂ ਇੱਕ ਦਿਨ ਪਲੱਸ ਹੋ ਗਿਆ ਹੈਗਾ, ਠੀਕ ਆ, ਤੁਸੀਂ ਉਸ ਦਿਨ ਜੁਆਇਨ ਹੋਏ ਆ, ਤਾਂ ਤੁਹਾਨੂੰ ਦੁਬਾਰਾ ਪ੍ਰੋਬੇਸ਼ਨ ਪੀਰੀਅਡ ਜਿਹੜਾ ਕੱਟਣਾ ਉਹ ਨਹੀਂ ਪਊਗਾ। Is it clear? ਠੀਕ ਆ, ਤੇ ਇਹ ਚੀਜ਼ ਤੁਹਾਨੂੰ ਸਾਰਿਆਂ ਨੂੰ ਪਤਾ ਹੋਣੀ ਚਾਹੀਦੀ ਹੈ ਵੀ ਤੁਸੀਂ ਕਿਸੇ ਵੀ ਰੈਂਕ ਦੇ ਉੱਪਰ ਜੋ ਤੁਸੀਂ ਕਰ ਰਹੇ ਹੋ, ਠੀਕ ਆ, ਜੌਬ, ਤੁਹਾਨੂੰ ਉਸ ਰੈਂਕ ਦੇ ਉੱਪਰ ਰਹਿ ਕੇ ਹੀ 3 ਸਾਲ ਕੰਪਲੀਟ ਕਰਨੇ ਪੈਣਗੇ। ਤੇ ਗੱਲ ਆਪਣੀ ਚੱਲ ਰਹੀ ਸੀ ਵੀ ਸਬ ਇੰਸਪੈਕਟਰ ਵਾਲੀ ਗੱਲ ਦੀ, ਵੀ ਉਹੀ ਚੀਜ਼ ਵੀ ਚਾਹੇ ਤੁਸੀਂ ਸੇਮ ਡਿਪਾਰਟਮੈਂਟ ਦੇ ਵਿੱਚ ਵੀ ਤੁਸੀਂ ਮਤਲਬ ਕਿ ਅਪਰ ਰੈਂਕ ਦੇ ਉੱਪਰ ਤੁਸੀਂ ਆਉਂਦੇ ਆ, ਠੀਕ ਆ, ਫਿਰ ਵੀ ਜਿਹੜਾ ਤੁਹਾਡਾ ਜਿਹੜਾ ਮਤਲਬ ਕਿ ਹੈਗਾ ਪ੍ਰੋਬੇਸ਼ਨ ਪੀਰੀਅਡ ਆ, ਉਹ ਸ਼ੁਰੂ ਤੋਂ ਸ਼ੁਰੂ ਹੋਊਗਾ, ਮਤਲਬ ਉਸ ਨਵੇਂ ਮਤਲਬ ਕਿ ਜੁਆਇਨਿੰਗ ਲੈਟਰ ਦੀ ਜਿਹੜੀ ਮਤਲਬ ਤੁਹਾਡੀ ਜੁਆਇਨਿੰਗ ਹੋਈ ਆ, ਉਸ ਦਿਨ ਤੋਂ ਤੁਹਾਡਾ ਪ੍ਰੋਬੇਸ਼ਨ ਪੀਰੀਅਡ ਫਿਰ ਤੋਂ ਸ਼ੁਰੂ ਹੋ ਜਾਊਗਾ ਵੀ ਜੇ ਤੁਸੀਂ 3 ਸਾਲ ਤੋਂ ਬਿਲੋ ਹੋ, ਠੀਕ ਆ। ਤੇ ਇਹ ਚੀਜ਼ ਤੁਹਾਨੂੰ ਮਤਲਬ ਕਿ ਆਲਮੋਸਟ ਸਾਰਿਆਂ ਨੂੰ ਕਲੀਅਰ ਹੋ ਗਈ ਹੋਊਗੀ ਵੀ ਮਤਲਬ ਪ੍ਰੋਬੇਸ਼ਨ ਜਿਹੜੇ ਪੀਰੀਅਡ ਦੇ ਉਹ ਕੀ ਰੂਲ ਹੈਗੇ ਆ। ਹੁਣ ਮਤਲਬ ਕਿ ਆਪਾਂ ਜਿਹੜੀ ਉਹ ਗੱਲ ਕਰਦੇ ਹਾਂ ਵੀ ਜੇ ਅਸੀਂ ਪ੍ਰੋਬੇਸ਼ਨ ਪੀਰੀਅਡ ਦੇ ਦੌਰਾਨ ਰਿਜ਼ਾਈਨ ਦਿੰਦੇ ਹਾਂ, ਠੀਕ ਆ, ਤੇ ਰਿਜ਼ਾਈਨ ਦੇ ਦੌਰਾਨ ਮਤਲਬ ਕਿ ਵੀ ਸਾਨੂੰ ਮਤਲਬ ਕਿ ਵੀ ਉਹ ਮਤਲਬ ਕੀ ਕਰਨਾ ਪਊਗਾ। ਰਿਜ਼ਾਈਨ ਆਪਾਂ ਦੇ ਸਕਦੇ ਹਾਂ, ਠੀਕ ਹੈ, ਕੋਈ ਚੱਕਰ ਵਾਲੀ ਗੱਲ ਨਹੀਂ ਗੀ, ਕੋਈ ਮਤਲਬ ਐਡਾ ਇਸ਼ੂ ਨਹੀਂ ਹੈਗਾ, ਠੀਕ ਹੈ, ਪਰ ਉਹ ਥੋੜ੍ਹੀ ਉਹਦੇ ਲਈ ਥੋੜ੍ਹੀ ਪ੍ਰੋਸੈਸ ਹੁੰਦਾ ਹੈਗਾ ਤੇ ਉਹ ਜਿਹੜਾ ਮਤਲਬ ਕੰਪਲੀਟ ਕਰਨਾ ਜ਼ਰੂਰੀ ਹੁੰਦਾ, ਜਿਹੜਾ ਆਪਾਂ ਐਪਲੀਕੇਸ਼ਨ ਦੇਣੀ ਹੁੰਦੀ, ਮੇਰੀ ਕਿਸੇ ਹੋਰ ਡਿਪਾਰਟਮੈਂਟ ਦੇ ਵਿੱਚ ਮਤਲਬ ਭਰਤੀ ਹੋ ਗਈ ਹੈਗੀ ਆ, ਠੀਕ ਆ, ਤੇ ਮਤਲਬ ਕਿ ਵੀ ਜੇ ਤੁਸੀਂ ਜਾਣਾ ਚਾਹੁੰਦੇ ਹੋ, ਠੀਕ ਆ, ਮੰਨ ਕੇ ਚਲੋ ਵੀ ਤਨਖਾਹ ਵੱਧ ਹੈਗੀ ਹੈ ਤੇ ਬੰਦਾ ਕਹਿੰਦਾ ਚਲੋ ਕੋਈ ਗੱਲ ਨਹੀਂ, ਪ੍ਰੋਬੇਸ਼ਨ ਪੀਰੀਅਡ ਦੁਬਾਰਾ ਸ਼ੁਰੂ ਹੋਣ ਲੱਗਾ, ਵੀ ਤਨਖਾਹ ਤਾਂ ਵੱਧ ਹੈਗੀ ਆ, ਠੀਕ ਆ, ਤੇ ਉਹ ਮਤਲਬ ਕਿ ਆਪਾਂ ਜਿਹੜਾ ਉਹ ਫਾਈਨ ਮਤਲਬ ਕੁਛ ਕੁ ਹੁੰਦਾ, ਜਿਵੇਂ 2 ਕੁ ਮਹੀਨੇ ਦੀ ਤਨਖਾਹ ਹੁੰਦੀ ਆ, ਜਾਂ ਕਈ ਵਾਰੀ ਮਤਲਬ ਕਿ ਵੀ ਮਤਲਬ ਜਿੱਦਾਂ ਜਿੱਦਾਂ ਪਾਲਿਸੀ ਚੇਂਜ ਹੁੰਦੀ ਨੇ, 3 ਮਹੀਨੇ ਦੀ ਵੀ ਹੋ ਸਕਦੀ ਹੈ ਇਨ ਫਿਊਚਰ। ਤਾਂ ਸਾਡੇ ਵਾਰੀ ਸ਼ਾਇਦ ਮਤਲਬ 2 ਕੁ ਮਹੀਨਿਆਂ ਦੀ ਜਿਹੜੀ ਤਨਖਾਹ ਉਹ ਐਡਵਾਂਸ ਦੇ ਵਿੱਚ ਮਤਲਬ ਕਿ ਲਈ ਸੀ ਐਜ਼ ਏ ਫਾਈਨ, ਜਿਵੇਂ ਕਹਿ ਸਕਦੇ ਹਾਂ ਆਪਾਂ, ਮਤਲਬ ਪਾਲਿਸੀਜ਼ ਹੁੰਦੀਆਂ ਗਾ, ਤੇ ਉਹ ਆਪਾਂ ਨੂੰ ਮਤਲਬ ਕਿ ਜਿਹੜਾ ਉਹ ਪੇ ਕਰਨਾ ਪੈਂਦਾ ਹੈਗਾ, ਤੇ ਫਿਰ ਆਪਾਂ ਜਿਵੇਂ ਕਹਿ ਸਕਦੇ ਹਾਂ ਰਿਜ਼ਾਈਨ ਕਰ ਸਕਦੇ ਹੈਗੇ। ਰਿਜ਼ਾਈਨ ਮਿਲ ਜਾਂਦਾ, ਪਰ ਥੋੜ੍ਹਾ ਲੰਮਾ ਪ੍ਰੋਸੈਸ ਹੁੰਦਾ ਇਹਦਾ ਵੀ, ਠੀਕ ਹੈ, ਕਾਫੀ ਕਾਫੀ ਜਿਹੜੀਆਂ ਹੈਗੀਆਂ ਐਪਲੀਕੇਸ਼ਨਾਂ ਫੋਰਵਰਡ ਕਰਾਉਣੀਆਂ ਪੈਂਦੀਆਂ ਹੈਗੀਆਂ, ਠੀਕ ਹੈ, ਮਿਲ ਜਾਂਦਾ ਹੈਗਾ। ਤੇ ਉਮੀਦ ਕਰਦਾ ਤੁਹਾਨੂੰ ਜਿਹੜਾ ਪ੍ਰੋਬੇਸ਼ਨ ਬਾਰੇ ਜਿਹੜੀ ਮਤਲਬ ਕਿ ਤੁਹਾਡੇ ਕਾਫੀ ਜਿਹੜੇ ਮਾਈਂਡ ਦੇ ਵਿੱਚ ਜਿਹੜੇ ਥਾਟਸ ਸੀਗੇ, ਠੀਕ ਆ, ਉਹ ਕਲੀਅਰ ਹੋ ਗਏ ਹੋਣਗੇ। ਤੇ ਹੋਰ ਵੀ ਜੇਕਰ ਮਤਲਬ ਕਿ ਤੁਹਾਨੂੰ ਫਿਰ ਵੀ ਮਤਲਬ ਇਸ ਸੰਬੰਧ ਵਿੱਚ ਕੋਈ ਡਾਊਟ ਹੈਗਾ ਆ, ਠੀਕ ਆ, ਮੈਂ ਵੈਸੇ ਤਾਂ ਸਾਰਾ ਆਲਮੋਸਟ ਖੋਲ੍ਹ ਕੇ ਇਹ ਚੀਜ਼ ਰੱਖਤੀ ਕਿਤਾਬ ਹੈ ਨਾ ਤੁਹਾਡੇ ਸਾਹਮਣੇ ਵੀ ਜੋ ਜੋ ਵੀ ਹੈਗਾ, ਤੇ ਫਿਰ ਵੀ ਜੇ ਤੁਹਾਨੂੰ ਕੋਈ ਡਾਊਟ ਹੋਇਆ ਤੁਸੀਂ ਮੈਨੂੰ ਕੋਈ ਕੁਐਸਚਨ ਕਰ ਸਕਦੇ ਹੋ, ਠੀਕ ਆ, ਪੁੱਛ ਸਕਦੇ ਹੋ। ਤੇ ਉਮੀਦ ਕਰਦਾ ਤੁਹਾਨੂੰ ਜਿਹੜੀ ਜਾਣਕਾਰੀ ਚੰਗੀ ਲੱਗੀ ਹੋਊਗੀ, ਤੇ ਚੰਗੀ ਲੱਗਦੀ ਜਾਣਕਾਰੀ ਤਾਂ ਯਾਰ ਸਪੋਰਟ ਜ਼ਰੂਰ ਕਰਿਆ ਕਰੋ, ਠੀਕ ਆ। ਸਪੋਰਟ ਤੁਸੀਂ ਬਹੁਤ ਘੱਟ ਕਰਦੇ ਆ, ਕੁਛ ਹੈਗੇ ਆ, ਠੀਕ ਆ, ਜਿਹੜੇ ਫੁੱਲ ਸਪੋਰਟ ਕਰਦੇ ਹੈਗੇ ਆ, ਕੁਛ ਬਸ ਵੀਡੀਓ ਦੇਖੀ ਆਪਦਾ, ਠੀਕ ਆ, ਤੇ ਆਪਦਾ ਤੁਰਦੇ ਬਣੇ, ਠੀਕ ਆ, ਚਲੋ ਠੀਕ ਆ, ਉਹਨਾਂ ਦੀ ਫਿਤਰਤ ਆ। ਪਰ ਇਨਸਾਨ ਦੀ ਫਿਤਰਤ ਹੁੰਦੀ ਵੀ ਜਿੱਥੋਂ ਕੁਛ ਜ਼ਿਆਦਾ ਮਿਲਣ ਲੱਗ ਜੇ, ਫਿਰ ਉੱਥੋਂ ਉਹਨੂੰ ਮਤਲਬ ਕਿ ਉਹ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਫ੍ਰੀ ਖਾਤੇ ਹੀ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਅਤੇ ਪਰ ਸਪੋਰਟ ਕਰਦੇ ਰਹੋ, ਠੀਕ ਆ, ਤਾਂ ਕਿ ਮੈਨੂੰ ਵੀ ਮੋਟੀਵੇਸ਼ਨ ਮਿਲੇ ਵੀ ਵਧੀਆ ਮਤਲਬ ਕਿ ਮੈਂ ਐਫਰਟ ਕਰਦਾ ਰਹਾਂ ਤੁਹਾਡੇ ਵਾਸਤੇ, ਠੀਕ ਆ। ਅਤੇ ਕਿਉਂਕਿ ਮੈਂ ਵੀ ਸਮੇਂ 'ਚੋਂ ਸਮਾਂ ਕੱਢ ਕੇ ਮਤਲਬ ਕਿ ਵੀ ਡਿਊਟੀ 'ਤੇ ਹੁੰਦਾ, ਠੀਕ ਆ। ਹੁਣ ਜਿੱਦਾਂ ਕਿ ਮੈਂ ਔਨ ਡਿਊਟੀ ਹਾਂ, ਠੀਕ ਆ, ਅਤੇ ਮੈਂ ਸਮੇਂ 'ਚੋਂ ਸਮਾਂ ਕੱਢ ਕੇ ਤੁਹਾਡੇ ਜਿਹੜੇ ਕੁਐਸਚਨਾਂ ਨੂੰ ਮਤਲਬ ਕਿ ਉਹ ਰੀਡ ਕਰਦਾ, ਠੀਕ ਆ। ਬਟ ਟਾਈਮ ਬਹੁਤ ਘੱਟ ਲੱਗਦਾ ਕਈ ਵਾਰੀ, ਜਿੱਦਾਂ ਕਿ VIP duties ਪੈਂਦੀਆਂ ਰਹਿੰਦੀਆਂ, ਠੀਕ ਆ। ਫਿਰ ਵੀ ਚਲੋ ਸਮੇਂ 'ਚੋਂ ਸਮਾਂ ਕੱਢ ਕੇ 10-15 ਮਿੰਟ ਦੀ ਵੀਡੀਓ ਸ਼ੂਟ ਕਰ ਲਈਦੀ ਆ। ਫਿਰ ਉਹਨੂੰ ਮਤਲਬ ਕਿ ਸੈਟਅਪ ਕਰਨ 'ਤੇ ਵੀ ਕਾਫੀ ਟਾਈਮ ਲੱਗ ਜਾਂਦਾ, ਠੀਕ ਆ। ਅਤੇ ਮਤਲਬ ਸਪੋਰਟ ਜ਼ਰੂਰ ਕਰਿਆ ਕਰੋ, ਠੀਕ ਆ। ਲਾਈਕ, ਆਪਣਾ ਕਮੈਂਟ ਵਗੈਰਾ ਸ਼ੇਅਰ ਕਰ ਦਿਆ ਕਰੋ, ਠੀਕ ਆ, ਵੀ ਇਹਦੇ ਨਾਲ ਮੈਨੂੰ ਵੀ ਹੌਸਲਾ ਹੋਵੇ ਵੀ ਠੀਕ ਆ, ਵੀ ਜੇ ਮੈਂ ਮਿਹਨਤ ਕਰ ਰਿਹਾ ਹੈਗਾ, ਤੁਹਾਡੇ ਲਈ ਕਰ ਰਿਹਾ, ਠੀਕ ਆ, ਕਿਉਂਕਿ ਮੈਨੂੰ ਤਾਂ ਆਲ ਮਤਲਬ ਕਿਉਂਕਿ ਤੁਹਾਡੇ ਲਈ ਮੈਂ ਸਾਰੀ ਮਿਹਨਤ ਕਰ ਰਿਹਾ, ਮੈਨੂੰ ਆਲਰੇਡੀ ਸਾਰੀਆਂ ਚੀਜ਼ਾਂ ਪਤਾ ਹੈਗੀਆਂ, ਠੀਕ ਆ। ਅਤੇ ਤੁਸੀਂ ਜਿਹੜਾ ਸਪੋਰਟ ਕਰਨੀ ਹੈਗੀ ਆ, ਠੀਕ ਆ, ਅਤੇ ਜਾਂ ਆਪਦੇ ਛੋਟੇ ਭੈਣ ਭਰਾਵਾਂ ਨੂੰ ਮਤਲਬ ਕਿ ਇਹ ਚੀਜ਼ ਦੱਸਿਆ ਕਰੋ, ਠੀਕ ਆ, ਅੱਗੇ ਉਹਨਾਂ ਨੂੰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਫੋਨ ਅੱਜ ਕੱਲ੍ਹ ਸਾਰਿਆਂ ਕੋਲੇ ਹੈਗੇ ਆ, ਠੀਕ ਆ, ਅਤੇ ਉਹ ਵੀ ਦੇਖਣ, ਉਹਨਾਂ ਨੂੰ ਵੀ ਪਤਾ ਲੱਗੇ। ਅਤੇ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੋਰ ਟੋਪਿਕਸ ਕਲੀਅਰ ਕਰਦੇ ਰਹਾਂਗੇ, ਠੀਕ ਆ, ਤੁਹਾਡੇ। ਅਤੇ ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।